ਚੌਵੀ ਮਾਡਲ ਆ, ਪੱਚੀ ਦੀ ਕਾਪੀ ਆ। ਚੱਲਿਆ ਕਿੰਨਾ ਟਰੈਕਟਰ ਹਜੇ ਤੱਕ?
ਤਿੰਨ ਸੌ ਘੰਟਾ ਚੱਲਿਆ।
ਚਾਲੀ ਹਜ਼ਾਰ ਮਾਨਤਾਨ ਹੋ ਜੂ ਅੱਠ ਸੌ ਪਚਵੰਜਾ ਚੋਂ। ਇਹ ਤਾਂ ਆਪਾਂ ਐਂ ਕਹਿ ਸਕਦੇ ਹਾਂ, ਜੇ ਕੋਈ ਏਜੰਸੀ ਨੂੰ ਜਾਂਦਾ ਯਾਰ ਫਾਇਦਾ ਹੋ ਜੂ, ਆਹ ਲੈ ਜੇ।
ਹਾਂ
ਤੀਹ ਹਜ਼ਾਰ ਮਾਨਤਾਨ ਇਹਦੇ ਚੋਂ ਹੋ ਜੂ। ਅਠਾਰਾਂ ਸੌ ਘੰਟਾ ਚੱਲਿਆ, ਅਠਾਰਾਂ ਮਾਡਲ ਆ ਤੇ ਕੰਡੀਸ਼ਨ ਦਾ ਨਵਾਂ ਹੀ ਪਿਆ ਟਰੈਕਟਰ।
ਨਾ
ਪੱਚੀ ਹਜ਼ਾਰ ਰੁਪਇਆ ਮਾਨਤਾਨ ਇਹ ਚੋਂ ਹੋ ਜੂ। ਚੁਤਾਲੀ ਦਾ ਯਾਰ ਦੋਨੇ ਹੀ ਖੜੇ ਆ ਬਾਈ ਕੋਲ ਜਮਾ ਨਵੀਂ।
ਹਾਂ
ਅਠਾਰਾਂ ਮਾਡਲ ਆ ਜੀ, ਉੱਨੀ ਦੀ ਕਾਪੀ ਆ, ਟਾਇਰ ਹੈਗੇ ਆ ਚੌਕੜਾ ਜਮਾ ਨਵਾਂ।
ਚੌਦਾਂ ਸੌ ਘੰਟੇ ਹੀ ਚੱਲਿਆ ਟਰੈਕਟਰ ਕੁੱਲ।
ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਆ ਪੇਜ ਤੇ ਤੇ YouTube channel ਤੇ ਸਾਰਿਆਂ ਦਾ। ਆਪਾਂ ਖੜੇ ਆ ਤਲਵੰਡੀ ਸਾਬੋ ਟਰੈਕਟਰ ਮੰਡੀ ਤੇ, ਨਾਲ ਆਪਣੇ ਬਾਈ ਜੱਸੂ। ਜੱਸੂ, ਕੀ ਹਾਲ ਚਾਲ ਆ ਬਾਈ?
ਠੀਕ ਹੈ, ਵਧੀਆ ਬਾਈ, ਬਹੁਤ ਕਾਇਮ ਹੈ ਜੀ।
ਸਿਹਤਾਂ ਕਾਇਮ ਆ? ਪਲਾਟ ਨੰਬਰ ਕਿੰਨਾ ਆਪਣਾ?
ਪਲਾਟ ਜਮਾ ਪੈਟਰੋਲ ਪੰਪ ਤੇ ਜਮਾ ਸਾਹਮਣੇ ਮੰਡੀ ਹੈ,
ਕੈਮਰਾ ਘੁਮਾ ਕੇ ਇਧਰ ਭਾਰਤ ਪੈਟਰੋਲੀਅਮ ਪੈਟਰੋਲ ਪੰਪ ਆ ਗਿਆ ਜੀ, ਉਹਦੇ ਬਿਲਕੁਲ ਸਾਹਮਣੇ ਵੀਰ ਦਾ ਪਲਾਟ ਨੰਬਰ ਆ। ਤੇ ਟਰੈਕਟਰ ਮਿੱਤਰੋ ਵੀਰ ਕੋਲ ਜਮਾ ਨਵੀਂ ਕੰਡੀਸ਼ਨ ਦੀ ਖੜੇ ਆ। ਇੱਧਰ ਤਾਂ ਜਮੀ ਨਵਾਂ ਖੜਾ, ਬਾਈ ਮਾਡਲ ਸਵਰਾਜ ਟਰੈਕਟਰ ਸਭ ਤੋਂ ਵੱਧ ਖੜੇ ਇਧਰਲੇ ਪਾਸੇ ਲਾਈਨ 'ਚ ਦੇਖ ਸਕਦੇ ਹੋ।
ਜਮਾ ਹੀ ਨਵਾਂ ਹੈ। ਪਿੰਡ ਆਪਣਾ ਨਾਗੋ ਕੀ ਹੈ, ਸਰਸੇ ਕੋਲੇ।
ਪੰਜ ਸੀ ਤਾਂ ਤੁਹਾਨੂੰ ਸਵਰਾਜ ਟਰੈਕਟਰ ਹੀ ਦਿਖਾ ਦਾਂਗੇ ਇਹਦੇ ਵਿੱਚ।
ਹਾਂ
ਪਿੰਡ ਹੈਗਾ ਨਾਗੋ ਕੇ ਸਰਸੇ ਕੋਲ ਹਨਾ।
ਹਾਂਜੀ।
ਬਾਈ ਮਾਡਲ ਆ, ਤੇਈ ਦੀ ਕਾਪੀ, ਅੱਠ ਸੌ ਪਚਵੰਜਾ ਆ ਗਿਆ ਜੀ।
ਚੌਦਾਂ ਆਹ ਨਾਲ ਦੇ ਟਾਇਰ ਪਿਆ, ਚੌਦਾਂ ਸੌ ਘੰਟੇ ਹੀ ਚੱਲਿਆ ਟਰੈਕਟਰ ਕੁੱਲ।
ਲੈ ਵੀ ਸੱਜਣੋ, ਨਾਲ ਦੇ ਟਾਇਰ ਆ ਟਰੈਕਟਰ ਦੇ, ਸਿਰਫ ਤੇ ਸਿਰਫ ਇਹ ਟਰੈਕਟਰ ਚੌਦਾਂ ਸੌ ਘੰਟੇ ਚੱਲਿਆ ਤੇ ਕੰਡੀਸ਼ਨ ਤੁਹਾਡੇ ਸਾਹਮਣੇ ਨਵੀਂ ਪਿਆ। ਚੌਦਾਂ ਸੌ ਘੰਟੇ ਨਾਲ ਹੁੰਦੇ ਹੀ ਕੱਖ ਨਹੀਂ ਟਰੈਕਟਰ ਨੂੰ। ਨੰਬਰ ਐਚ ਆਰ ਆ,
ਹਾਂ, ਸਾਰੇ ਮੇਰੇ ਕੋਲੇ ਹੁੰਦੇ ਐਚ ਆਰ ਹੀ ਆ ਨੰਬਰ ਬਾਈ, ਤੇ ਐਨ ਓ ਸੀ ਮੈਂ ਕਢਾ ਦੂੰਗਾ, ਨੰਬਰ ਵੀ ਲੱਗ ਜੂ ਸਾਰਾ, ਗਿਆਰਾਂ ਹਜ਼ਾਰ ਰੁਪਈਆ ਲੱਗੂਗਾ।
ਠੀਕ ਹੈ, ਐਨ ਓ ਸੀ ਮਿਲ ਜੂ, ਨੰਬਰ ਵੀ ਲੱਗ ਜੂ। ਹੁਣ ਆ ਵਹਿਮ ਜਾ ਵੀ ਗਿਆਰਾਂ ਹਜ਼ਾਰ ਮੈਂ ਕਹਿਣ ਲੱਗਿਆ ਸੀ, ਆ ਵਹਿਮ ਜਾ ਸਮਾਰ ਕੇ ਦੂਰ ਕਰ ਦੇ।
ਹਾਂ ਹਾਂ
ਗਿਆਰਾਂ ਹਜ਼ਾਰ ਰੁਪਇਆ ਲੱਗੂ ਸਿਰਫ ਨੰਬਰ ਚੇਂਜ ਹੋਣ ਤੇ।
ਜਾਂ ਜਦੋਂ ਅਗਲੇ ਨੂੰ ਮੈਨੂੰ ਗਿਆਰਾਂ ਹਜ਼ਾਰ ਰੁਪਈਆ ਅੱਡ ਫੜਾ ਦੇ, ਮੈਂ ਸਣੇ ਨੰਬਰ ਤੇ ਸਣੇ ਨਾ ਕਰਾ ਦੂੰ ਟਰੈਕਟਰ।
ਤੁਹਾਡਾ ਯਾਰ ਲੋਕਲ ਨੰਬਰ ਲੱਗ ਜੂ, ਜਿਹੜੇ ਮਰਜ਼ੀ ਜ਼ਿਲ੍ਹੇ 'ਚ ਬੈਠੇ ਹੋ ਤੁਸੀਂ ਉੱਥੋਂ ਦਾ ਨੰਬਰ ਲੱਗ ਜੂ।
ਹਾਂ ਹੂੰ
ਛੇ ਲੱਖ ਪਚਾਨਵੇਂ ਹਜ਼ਾਰ ਰੁਪਇਆ ਡਿਮਾਂਡ ਆ ਜੱਸੂ, ਕਿੰਨਾ ਦਾ ਕਿੰਨੇ ਦਾ ਦਊਗਾ?
ਇਹ ਛੇ ਪਚੱਤਰ ਦਾ ਟਰੈਕਟਰ ਦੇ ਦਾਂਗੇ ਬਈ ਆਪਾਂ, ਜੇ ਤੇਰੀ ਕੋਈ ਵੀਡੀਓ ਦੇਖ ਕੇ ਆਉਂਦਾ ਆਫਰ ਇੱਕੀ ਸੌ ਰੁਪਈਆ ਆਪਾਂ ਛੋਟ ਕਰ ਦਾਂਗੇ ਜੋ।
ਛੇ ਲੱਖ ਤੇ ਪਝੱਤਰ ਹਜ਼ਾਰ ਦਾ ਟਰੈਕਟਰ ਤੁਹਾਨੂੰ ਮਿਲ ਜੂ। ਇੱਕੀ ਸੌ ਛੋਟ ਹੋ ਜੂ, ਛੇ ਪਝੱਤਰ, ਛੇ ਤਿਹੱਤਰ ਰਹਿ ਗਿਆ, ਤਿਹੱਤਰ ਕੁਛ ਯਾਰ ਛੇ ਸੱਤਰ ਦੇ ਹੀ ਕਰਦੇ, ਕਿਉਂ ਉਲਝਾਈਏ ਜਾਂਦਾ ਮੈਂ ਕਹਿਣਾ।
ਹਾਂ ਚੱਲ ਛੇ ਸੱਤਰ ਦਾ ਦੇ ਦਾਂਗੇ।
ਛੇ ਸੱਤਰ ਦੇ ਹੀ ਲੈ ਜਾਓ, ਪੱਚੀ ਹਜ਼ਾਰ ਰੁਪਇਆ ਮਾਨਤਾਨ ਹੋ ਜੂ ਟਰੈਕਟਰ ਦੇ ਵਿੱਚੋਂ। ਆ ਵੀ ਯਾਰ ਜਮੀ ਨਵਾਂ ਖੜਾ, ਅਠਾਰਾਂ ਮਾਡਲ ਆ ਜੀ, ਉੱਨੀ ਦੀ ਕਾਪੀ ਆ, ਟਾਇਰ ਹੈਗੇ ਆ ਚੌਕੜਾ ਜਮਾ ਨਵਾਂ,
ਹਾਂ, ਅਗਲੇ ਮੂਹਰੇ ਨੌ ਸੌ ਵਾਲੇ ਪਾ ਰੱਖੇ ਬੰਦੇ ਨੇ, ਪੂਰਾ ਸ਼ੌਂਕੀਆ ਰੱਖਿਆ ਹੋਇਆ।
ਸ਼ੌਂਕੀਆ ਟਾਇਰ ਅਗਲੇ ਪਾਏ ਪਿਆ, ਮਗਲੇ ਟਾਇਰ ਲੱਗੇਗਾ ਬਰਾਟ ਪੋਲੋ ਦੇ ਵੀ ਜਮਾ ਨਵੇਂ ਆ ਤੇ ਰੰਗ ਦਾ ਪਿਆ ਜਮਾ ਰੀਜਨਲ ਟਰੈਕਟਰ ਤੇ ਅਸੈਸਰੀ ਨਾਲ ਹੀ ਦੇਣਾ ਮਿਊਜ਼ਿਕ ਸਿਸਟਮ।
ਹਾਂ ਹਾਂ ਸਾਰਾ ਕੁਝ ਨਾਲ ਹੀ ਦੇਊਗਾ ਜੀ,
ਇਹ ਤਾਂ ਯਾਰ ਜਿਵੇਂ ਸਿਸਟਮ ਵੀ ਲੱਗਿਆ ਵਾ, ਟਾਇਰ ਵੀ ਸ਼ੌਂਕਣਾ ਪਾਏ ਵੇ ਆ, ਤਾਂ ਪੂਰੇ ਸ਼ੌਂਕੀ ਬੰਦੇ ਤੋਂ ਟਰੈਕਟਰ ਆਇਆ ਵਾ ਸੱਜਣੋ। ਇੰਜਨ ਗੇਅਰ ਦਾ ਕਿਵੇਂ ਟਰੈਕਟਰ ਆ?
ਫੁੱਲ ਗਾਰੰਟੀ ਹੈ ਜੀ, ਬਾਹ ਕੇ ਤਸੱਲੀ ਕਰਕੇ ਲੈ ਕੇ ਜਾ।
ਫੁੱਲ ਗਾਰੰਟੀ ਆ ਯਾਰ। ਜੱਸੂ, ਜਿਵੇਂ ਨਵਾਂ ਪਿਆ ਟਰੈਕਟਰ, ਚੱਲਿਆ ਵੀ ਘੱਟ ਲੱਗਦਾ ਯਾਰ, ਕਿੰਨਾ ਕੁ ਚੱਲਿਆ ਟਰੈਕਟਰ ਇਹ?
ਇਹ ਤਾਂ ਚੱਲਿਆ ਸਤਾਰਾਂ ਅਠਾਰਾਂ ਸੌ ਘੰਟਾ ਜੀ,
ਅਠਾਰਾਂ ਸੌ ਘੰਟਾ ਚੱਲਿਆ, ਅਠਾਰਾਂ ਮਾਡਲ ਆ ਤੇ ਕੰਡੀਸ਼ਨ ਦਾ ਨਵਾਂ ਹੀ ਪਿਆ ਟਰੈਕਟਰ ਯਾਰ।
ਨਵਾਂ ਹੀ ਹੈ ਜੀ, ਨਵਾਂ ਹੀ।
ਅਠਾਰਾਂ ਮਾਡਲ ਆ ਜੀ, ਉੱਨੀ ਦੀ ਕਾਪੀ ਆ, ਪੰਜ ਲੱਖ ਤੇ ਪੰਦਰਾਂ ਹਜ਼ਾਰ ਕਿੰਨੇ ਦਾ?
ਚਾਰ ਲੱਖ ਪਚਾਨਵੇਂ ਹਜ਼ਾਰ ਦਾ ਇਹਦਾ ਸੌਦਾ ਜੀ।
ਚਾਰ ਪਚਾਨਵੇਂ ਦਾ ਇਹ ਲੈ ਜਿਓ, ਵੀਹ ਹਜ਼ਾਰ ਮਾਨਤਾਨ ਇਹ ਚੋਂ ਹੋ ਜੂ। ਅੱਗੇ ਆ ਗਿਆ ਜੀ ਸੱਤ ਸੌ ਚੁਤਾਲੀ ਇੱਕ ਹੋਰ, ਇਹ ਸਤਾਰਾਂ ਮਾਡਲ ਆ,
ਇਹ ਸਤਾਰਾਂ ਮਾਡਲ ਆ, ਇਹਦੇ ਟਾਇਰ ਨਵੇਂ ਆ ਜਮਾ, ਸਾਰਾ ਟਰੈਕਟਰ ਜੈਨੂਅਨ, ਨਾਲ ਦੀਆਂ ਸੀਲਾਂ ਪਈਆਂ ਟਰੈਕਟਰ ਦੀਆਂ,
ਠੀਕ ਹੈ ਠੀਕ ਹੈ। ਸੀਲਾਂ ਨਾਲ ਦੀਆਂ ਪੰਗਾਂ ਪਈਆ ਸੀਲ, ਜਿੱਧਰੇ ਪਾਸੇ ਕੈਮਰਾ ਮਾਰਦੇ ਹਜੇ ਤੱਕ ਆ ਜੋੜ ਜਾ ਖੁੱਲਿਆ ਨਹੀਂ ਟਰੈਕਟਰ ਦਾ, ਸਾਰਾ ਕੁਝ ਨਾਲ ਦਾ ਜਾ ਟਰੈਕਟਰ ਦਾ।
ਕੁਛ ਹੀ ਨਹੀਂ ਖੁੱਲਿਆ ਬਾਈ। ਹਾਂ ਨਾ ਨਾ ਬਦਲੇ ਹੋਏ ਆ ਟਾਇਰ।
ਟਾਇਰ ਨਾਲ ਦੇ ਨੇ ਮਗਰਲੇ, ਠੀਕ ਹੈ, ਟਾਇਰ ਦੁਬਾਰੇ ਦੇ ਨੇ, ਜੇਕੇ ਦੇ ਟਾਇਰ ਪਿਛਲੇ ਲੱਗਿਆ, ਅਗਲੇ ਟਾਇਰ ਵੀ ਜੇਕੇ ਦੀ ਜਮਾ ਨਵੇਂ ਟਾਇਰ ਅਗਲੇ ਨੇ।
ਹਾਂ ਜੇ ਹਾਂ
ਚੌਕੜਾ ਲੱਗਿਆ ਜੀ ਜੇਕੇ ਦਾ, ਸਤਾਰਾਂ ਮਾਡਲ ਆ, ਐਚ ਆਰ ਨੰਬਰ ਆ, ਪੰਜ ਲੱਖ ਦਸ ਹਜ਼ਾਰ ਰੁਪਈਆ।
ਇਹ ਦੇ ਦਾਂਗੇ ਚਾਰ ਪਚਾਸੀ ਦਾ ਜੀ।
ਚਾਰ ਲੱਖ ਤੇ ਪਚਾਸੀ ਹਜ਼ਾਰ ਰੁਪਈਏ ਦਾ ਟਰੈਕਟਰ ਲੈ ਜਾਓ। ਮਾਣ ਤਾਨ ਇਹਦੇ ਵਿੱਚੋਂ ਹੋ ਗਿਆ ਸੱਜਣਾ ਤੀਹ ਹਜ਼ਾਰ ਨਾ ਘੱਟ ਹੋਇਆ, ਪਚਾਸੀ ਨੱਬੇ ਪੱਚੀ ਹਜ਼ਾਰ ਰੁਪਈਆ ਮਾਣ ਤਾਨ ਇਹ ਚੋਂ ਹੋ ਜੂ।
ਹਾਂ
ਚੁਤਾਲੀ ਦਾ ਯਾਰ ਦੋਨੇ ਹੀ ਖੜੇ ਆ ਬਾਈ ਕੋਲ ਜਮਾ ਨਵੀਂ।
ਹਾਂ
ਅੱਗੇ ਆ ਗਿਆ ਜੀ ਸਵਰਾਜ ਅੱਠ ਸੌ ਪਚਵੰਜਾ, ਕਿੰਨਾ ਮਾਡਲ ਆ?
ਇਹ ਇਹ ਵੀ ਅਠਾਰਾਂ ਉੱਨੀ ਮਾਡਲ ਹੈ ਜੀ।
ਅਠਾਰਾਂ ਉੱਨੀ ਮਾਡਲ ਆ ਜੀ ਟਰੈਕਟਰ, ਅਠਾਰਾਂ ਬਟੇ ਉੱਨੀ। ਇੰਜਨ ਗੇਅਰ ਦਾ ਕਿਵੇਂ ਆ?
ਫੁੱਲ ਗਾਰੰਟੀ ਹੈ ਟਰੈਕਟਰ ਦੀ ਆਪਣੇ ਦੀ ਜੀ।
ਟਾਇਰ ਮਗਰਲੇ ਪੂਰੀ ਚੰਗੇ ਪਏ ਆ ਜੀ, ਐਮ ਆਰ ਐਫ ਦੇ ਟਾਇਰ ਲੱਗੇ ਆ।
ਨਵੇਂ ਟਾਇਰ ਪਏ ਆ ਐਮ ਆਰ ਐਫ ਦੇ ਜੀ, ਅਗਲੇ ਅੱਸੀ ਤੋਂ ਪਚਾਸੀ ਪੈਸੇ ਗੁੱਡੀਅਰ ਦੇ ਪਏ ਆ ਜੀ।
ਅਗਲੇ ਟਾਇਰ ਗੁੱਡੀਅਰ ਦੇ ਆ, ਮਗਰਲੇ ਐਮ ਆਰ ਐਫ ਦੇ ਆ। ਇੰਜਨ ਗੇਅਰ ਦਾ ਚੰਗਾ ਗਾ, ਅਸੈਸਰੀਜ਼ ਨੂੰ ਸਾਰੀ ਨਾਲ ਮਿਲ ਜੂ। ਰੰਗ ਪੇਂਟ ਓਰੀਜਨਲ ਆ,
ਰੰਗ ਪੇਂਟ ਓਰੀਜਨਲ, ਹਰਿਆਣਾ ਨੰਬਰ ਹੈ। ਲੋਨ ਵੀ ਕਰਾ ਦਿੰਨੇ ਆਪਾਂ ਟਰੈਕਟਰਾਂ ਤੇ, ਪੁਰਾਣਾ ਵੀ ਕੱਟ ਲੈਂਦੇ ਆ।
ਪੁਰਾਣਾ ਪੁਰਾਣਾ ਵੀ ਕੱਟੇ।
ਜੇ ਅਗਲਾ ਆਪਦੇ ਤੇ ਬਾਹਲੇ ਮੰਗੀ ਜਾਊ ਫੇਰ ਤਾਂ ਜੀ ਨਹੀਂ ਕੱਟੀ ਦਾ, ਮਾਰਕੀਟ ਰੇਟ ਉਹਦਾ ਕੱਟਿਆ ਜਾਊ ਮਾਰਕੀਟ।
ਜਿੰਨੇ ਕੁ ਦੀ ਯਾਰ ਚੀਜ਼ ਹੈਗੀ ਉਹਨੇ ਕੁ ਦੀ ਕੱਟੀ ਜਾਊਗੀ।
ਹਾਂ ਉਹਨੇ ਹਾਂ ਜੇ ਅਗਲਾ ਵੱਧ ਮੰਗੀ ਜਾਊਗਾ।
ਅਠਾਰਾਂ ਮਾਡਲ ਆ, ਉੱਨੀ ਦੀ ਕਾਪੀ ਆ, ਪੰਜ ਲੱਖ ਤੇ ਪਚਵੰਜਾ ਹਜ਼ਾਰ ਰੁਪਈਆ।
ਇਹ ਦੇ ਦਾਂਗੇ ਪੰਜ ਪੈਂਤੀ ਦਾ।
ਪੰਜ ਲੱਖ ਪੈਂਤੀ ਹਜ਼ਾਰ ਦਾ ਸੱਜਣੋ ਇਹ ਟਰੈਕਟਰ ਲੈ ਜਾਓ, ਵੀਹ ਹਜ਼ਾਰ ਮਾਨਤਾ ਨਹੀਂ ਚ ਹੋ ਜੂ। ਅੱਗੇ ਆ ਗਿਆ ਜੀ ਸੋਨਾਲੀਕਾ ਡੀ I ਸੱਤ ਸੌ ਪੰਜਾਹ, ਪਾਵਰ ਸਟੀਅਰਿੰਗ ਦੇ ਵਿੱਚ ਆ। ਕਿੰਨਾ ਮਾਡਲ ਆ?
ਸਰਸਾ ਨੰਬਰ ਹੈ।
ਕਿੰਨਾ ਮਾਡਲ ਆ ਇਹ?
ਇਹ ਦੋ ਹਜ਼ਾਰ ਚੌਦਾਂ ਮਾਡਲ ਹੈ।
ਚੌਦਾਂ ਮਾਡਲ ਆ, ਐਚ ਆਰ ਨੰਬਰ ਆ, ਰੀਜਨਲ ਆ ਸਾਰਾ।
ਸਾਰਾ ਟਰੈਕਟਰ ਜੈਨੂਅਨ ਹੈ, ਸਾਰਾ ਰੀਜਨਲ।
ਤੇ ਟਰੈਕਟਰ ਜੱਸੂ ਪੂਰਾ ਸਾਂਭ ਚ ਆਇਆ ਵਾ, ਰੰਗ ਰੁੰਗ ਪੂਰਾ ਚਮਕਦਾ ਟਰੈਕਟਰ ਦਾ।
ਹਾਂ ਹਾਂ ਸੱਤਰ ਤੋਂ ਪਚੱਤਰ ਪੈਸੇ ਪਏ ਆ।
ਟਾਇਰਾਂ ਦੀ ਕੰਡੀਸ਼ਨ ਸੱਜਣੋ ਤੁਹਾਡੇ ਸਾਹਮਣੇ ਆ, ਪਝੱਤਰ ਪੈਸੇ ਟਾਇਰ ਪਏ ਆ। ਸੂਹ ਸੂਹ ਤੋਂ ਜਿਵੇਂ ਕਹਦੀਏ ਲੱਗ ਹੀ ਜਾਂਦਾ ਯਾਰ, ਤੁਹਾਨੂੰ ਪਤਾ ਲੱਗ ਗਿਆ ਹੋਣਾ। ਖੜਾ ਟਰੈਕਟਰ ਦੱਸ ਦਿੰਦਾ ਵੀ ਕਿਵੇਂ ਦਾ, ਅੰਦਰੋਂ ਵੀ ਟਰੈਕਟਰ ਪੂਰਾ ਚੰਗਾ ਪਿਆ। ਚੌਦਾਂ ਮਾਡਲ ਆ, ਚਾਰ ਪੰਦਰਾਂ ਡਿਮਾਂਡ ਆ ਜੱਸੂ।
ਇਹ ਦੇ ਦਾਂਗੇ ਆਪਾਂ ਤਿੰਨ ਲੱਖ ਤੇ ਪਚਾਸੀ ਹਜ਼ਾਰ ਦਾ।
ਤਿੰਨ ਲੱਖ ਤੇ ਪਚਾਸੀ ਹਜ਼ਾਰ ਦਾ ਸੱਜਣੋ ਇਹ ਟਰੈਕਟਰ ਮਿਲ ਜੂ, ਤੀਹ ਹਜ਼ਾਰ ਮਾਨਤਾ ਨੇ ਇਹਦੇ ਚ ਹੋ ਜੂ। ਤੇ ਅੱਗੇ ਜੀ
ਅੱਗੇ ਆ ਗਿਆ ਜੀ ਦੋ ਹਜ਼ਾਰ ਬਾਰਾਂ ਮਾਡਲ ਸੋਨਾਲੀਕਾ,
ਸੋਨਾਲੀਕਾ ਸੱਤ ਸੌ ਪੰਤਾਲੀ, ਬਾਰਾਂ ਮਾਡਲ ਆ ਜੀ, ਪਾਵਰ ਸਟੀਅਰਿੰਗ ਦੇ ਵਿੱਚ ਆ।
ਨਵੇਂ ਟਾਇਰ ਆ, ਮਗਰਲੇ ਅਗਲੇ ਅੱਸੀ ਤੋਂ ਪਚਾਸੀ ਪੈਸੇ ਪਏ।
ਠੀਕ ਹੈ, ਨਵੇਂ ਟਾਇਰ ਆ ਜੀ ਪਿਛਲੇ, ਅਗਲੇ ਟਾਇਰ ਵੀ ਚੰਗੇ ਪਏ ਆ।
ਡਬਲ ਡਿਸਟ੍ਰੀਬਿਊਟਰ ਹੈ, ਡਬਲ ਕਲੱਚ ਹੈ, ਪਾਵਰ ਸਟੀਅਰਿੰਗ ਹੈ, ਫੁੱਲ ਟੌਪ ਮਾਡਲ ਟਰੈਕਟਰ ਹੈ, ਫੁੱਲ ਗਾਰੰਟੀ ਹੈ ਇੰਜਨ ਗੇਅਰ ਦੀ।
ਇੰਜਨ ਫੁੱਲ ਟੌਪ। ਇੰਜਨ ਗੇਅਰ ਦਾ ਅੰਦਰੋਂ ਕਿਵੇਂ ਆ? ਠੀਕ ਹੈ, ਇੰਜਨ ਗੇਅਰ ਦੀ ਫੁੱਲ ਗਾਰੰਟੀ ਆ। ਅਸੈਸਰੀ ਤੁਹਾਨੂੰ ਮਿਲ ਜੂ ਸਾਰੀ, ਜਿਵੇਂ ਡੰਡਾ ਫੱਟੀ ਤੁਹਾਨੂੰ ਨਾਲ ਮਿਲ ਜੂ। ਬਾਰਾਂ ਮਾਡਲ ਆ, ਤਿੰਨ ਲੱਖ ਤੇ ਪਚਵੰਜਾ ਹਜ਼ਾਰ ਡਿਮਾਂਡ ਆ ਜੱਸੂ।
ਸਵਾ ਤਿੰਨ ਲੱਖ ਦਾ ਟਰੈਕਟਰ ਇਹ ਦੇ ਦਾਂਗੇ।
ਸਵਾ ਤਿੰਨ ਲੱਖ ਦਾ ਰਸਤੇ ਨੂੰ ਇਹ ਟਰੈਕਟਰ ਲੈ ਜਾਓ। ਤੇ ਅੱਠ ਸੌ ਪਚਵੰਜਾ ਤਾਂ ਜਮੀ ਨਵਾਂ ਖੜਾ ਹੀ ਖੜਾ,
ਇਹ ਦੋ ਮਾਰ ਕੇ ਚੌਵੀ ਦੇ ਆ, ਕਾਪੀ ਪੱਚੀ ਦੀ ਆ। ਚੌਵੀ ਚ ਹੀ ਬਣਿਆ, ਨਿਕਲਿਆ ਪੱਚੀ ਚ ਹੀ ਆ ਟਰੈਕਟਰ।
ਕਾਪੀ ਪੱਚੀ ਦੀ ਆ। ਚੱਲਿਆ ਕਿੰਨਾ ਟਰੈਕਟਰ ਹਜੇ ਤੱਕ?
ਤਿੰਨ ਸੌ ਘੰਟਾ ਚੱਲਿਆ।
ਤਿੰਨ ਸੌ ਘੰਟਾ ਚੱਲਿਆ ਸੱਜਣੋ ਸਵਰਾਜ ਅੱਠ ਸੌ ਪਚਵੰਜਾ ਆ, ਸਿਰਫ ਤਿੰਨ ਸੌ ਘੰਟਾ ਚੱਲਿਆ ਟਰੈਕਟਰ। ਨਾਲ ਦਾ ਹੀ ਇਹਦਾ ਯਾਰ, ਪੁੱਛਣ ਦੀ ਲੋੜ ਹੀ ਨਹੀਂ ਸਾਰਾ ਕੁਝ। ਨੰਬਰ ਨੰਬਰ ਕਿੱਥੋਂ ਦਾ ਟਰੈਕਟਰ ਦਾ?
ਸਰਸੇ ਦਾ ਨੰਬਰ ਆ, ਫਸਟ ਪਾਰਟੀ।
ਪਹਿਲੇ ਨਾਂ ਗਾ, ਸਰਸੇ ਦਾ ਨੰਬਰ ਆ ਤੇ ਡਿਮਾਂਡ ਸੱਤ ਪਚਵੰਜਾ।
ਹਾਂ ਹਾਂ ਸੱਤ ਲੱਖ ਪੰਦਰਾਂ ਹਜ਼ਾਰ ਦਾ ਟਰੈਕਟਰ ਇਹ ਦੇ ਦਾਂਗੇ।
ਇੱਧਰਲੇ ਪਾਸੇ ਲਿਆ ਹੁਣ ਕੈਮਰਾ, ਜਿਵੇਂ ਕਹਿ ਦਈਏ ਚੌਵੀ ਮਾਡਲ ਆ, ਪੱਚੀ ਦੀ ਕਾਪੀ ਆ, ਤਿੰਨ ਸੌ ਘੰਟਾ ਚੱਲਿਆ, ਸੱਤ ਲੱਖ ਤੇ
ਪਚਵੰਜਾ ਹਜ਼ਾਰ ਰੁਪਿਆ ਰੇਟ ਹੈ ਜੀ, ਸੱਤ ਲੱਖ ਤੇ ਪੰਦਰਾਂ ਹਜ਼ਾਰ ਦਾ ਟਰੈਕਟਰ ਦੇ ਦਾਂਗੇ।
ਸੱਤ ਲੱਖ ਤੇ ਪੰਦਰਾਂ ਹਜ਼ਾਰ ਦਾ ਟਰੈਕਟਰ ਲੈ ਜਾਓ, ਚਾਲੀ ਹਜ਼ਾਰ ਮਾਨਤਾਨ ਹੋ ਜੂ ਅੱਠ ਸੌ ਪਚਵੰਜਾ ਚੋਂ। ਇਹ ਤਾਂ ਆਪਾਂ ਐਂ ਕਹਿ ਸਕਦੇ ਹਾਂ, ਜੇ ਕੋਈ ਏਜੰਸੀ ਨੂੰ ਜਾਂਦਾ ਯਾਰ ਫਾਇਦਾ ਹੋ ਜੂ, ਆਹ ਲੈ ਜੇ।
ਹਾਂ
ਤਿੰਨ ਸੌ ਘੰਟੇ ਤੇ ਤਾਂ ਜਿਵੇਂ ਪੰਜ ਸੌ ਘੰਟੇ ਤੇ ਸਰਵਿਸ ਹੁੰਦੀ ਆ ਪਹਿਲੀ ਟਰੈਕਟਰ ਦੀ।
ਹਾਂ ਇਹਦੀ ਸਰਵਿਸ ਤਾਂ ਜਾ ਕੇ ਕਰਾਉਣੀ ਪਊਗੀ ਤੈਨੂੰ।
ਸਰਵਿਸ ਪਹਿਲੀ ਸ਼ਾਇਦ ਹੋਈ ਨਹੀਂ ਹੋਣੀ ਹਜੇ, ਦੋ ਸੌ ਘੰਟੇ ਬਾਅਦ ਹੋਣੀ ਆ ਪਹਿਲੀ ਸਰਵਿਸ, ਹਜੇ ਹੋਈ ਨਹੀਂ ਟਰੈਕਟਰ ਦੀ।
ਹਾਂ
ਐਨ ਓ ਸੀ ਵਗੈਰਾ ਤਾਂ ਮਿਲ ਹੀ ਜਾਣੀ ਆ।
ਐਨ ਓ ਸੀ ਤਾਂ ਮਿਲ ਜੂਗੀ।
ਤੇ ਅੱਗੇ ਜੀ
ਅੱਗੇ ਅੱਗੇ ਆਪਣੇ ਉਹ ਖੜਾ ਜੀ ਐਕਸ ਟੀ।
ਅੱਛਾ ਇੱਧਰਲੇ ਪਾਸੇ ਵੰਡ ਕੇ ਜਿਹੜਾ ਹੀ ਬੈਠਾ ਚਾਰ ਸਪੇਰੇ ਹੈ ਨਾ ਟਰੈਕਟਰ।
ਹਾਂ ਹਾਂ ਐਕਸ ਟੀ ਖੜਾ ਜੀ,
ਕਿਹੜਾ ਇੱਧਰਲੇ ਪਾਸੇ ਟਰੈਕਟਰ ਆ? ਠੀਕ ਹੈ, ਐਕਸ ਟੀ ਖੜਾ ਜੀ ਸਵਰਾਜ ਸੱਤ ਸੌ ਚੁਤਾਲੀ,
ਬਾਈ ਮਾਡਲ ਹੈ,
ਬਾਈ ਮਾਡਲ ਆ, ਐਚ ਆਰ ਨੰਬਰ ਆ, ਐਨ ਓ ਸੀ ਮਿਲ ਜੂ।
ਨਾਲ ਦੇ ਟਾਇਰ ਪਿਆ, ਅਠਾਰਾਂ ਸੌ ਘੰਟਾ ਚੱਲਿਆ।
ਅਠਾਰਾਂ ਸੌ ਘੰਟਾ ਚੱਲਿਆ, ਨਾਲ ਦੇ ਟਾਇਰ ਆ।
ਹਾਂ,
ਟਾਇਰ ਤਾਂ ਯਾਰ ਪੂਰੇ ਚੰਗੇ ਪਏ ਆ, ਜਿਵੇਂ ਉੱਤੋਂ ਨਹੀਂ ਦਾ ਜੱਸੂ ਚਮਕਦਾ ਟਰੈਕਟਰ, ਇੰਜਣ ਦਾ ਅੰਦਰੋਂ ਵੀ ਉਵੇਂ ਹੀ ਆ ਗੱਲਬਾਤ।
ਉਵੇਂ ਹੀ ਆ ਜੀ, ਬਾਹ ਕੇ ਤਸੱਲੀ ਕਰਕੇ ਫੇਰ ਲੈ ਕੇ ਜਾਵੇ ਬੰਦਾ।
ਠੀਕ ਹੈ, ਬਾਹ ਕੇ ਤਸੱਲੀ ਤੁਸੀਂ ਕਰਨੀ ਆ ਸੱਜਣੋ। ਟਰੈਕਟਰ ਸਿਰਫ ਤੇ ਸਿਰਫ ਅਠਾਰਾਂ ਸੌ ਘੰਟਾ ਚੱਲਿਆ, ਬਾਈ ਮਾਡਲ ਆ, ਇੱਕੀ ਮਾਡਲ, ਬਾਈ ਦੀ ਕਾਪੀ, ਪੰਜ ਲੱਖ ਤੇ ਪਚਾਸੀ ਹਜ਼ਾਰ ਡਿਮਾਂਡ ਆ ਜੱਸੂ।
ਇਹ ਪੰਜ ਲੱਖ ਪੈਂਹਠ ਹਜ਼ਾਰ ਦਾ ਟਰੈਕਟਰ ਦੇ ਦਾਂਗੇ।
ਪੰਜ ਲੱਖ ਤੇ ਪੈਂਹਠ ਹਜ਼ਾਰ ਦਾ ਲੈ ਜਾਓ, ਵੀਹ ਹਜ਼ਾਰ ਮਾਨਤਾ ਇਹਦੇ ਚ ਹੋ ਜੂ। ਤੇ ਜੱਸੂ ਮੋਬਾਈਲ ਨੰਬਰ ਕਿੰਨਾ?
ਇੱਕ ਆ ਖੜਾ ਆਪਣਾ, ਇਹ ਦੋ ਹਜ਼ਾਰ ਦਸ ਮਾਡਲ ਹੈ,
ਹਾਂਜੀ, ਦੋ ਹਜ਼ਾਰ ਦਸ ਮਾਡਲ ਹੈ ਜੀ, ਬਵੰਜਾ ਜ਼ੀਰੋ ਚਾਰ, ਪੰਜਾਹ ਐਚ ਪੀ ਦੇ ਵਿੱਚ ਆ, ਟੂ ਸਪੀਡ ਦੇ ਵਿੱਚ ਆ, ਕੰਡੀਸ਼ਨ ਟਾਇਰਾਂ ਦੀ।
ਸੱਤਰ ਤੋਂ ਪਝੱਤਰ ਪੈਸੇ, ਰਿਸ਼ਤੇਦਾਰਾਂ ਦਾ ਟਰੈਕਟਰ ਕਟਰ ਬਿਲਕੁਲ ਚੰਗਾ ਟਰੈਕਟਰ, ਗੇਅਰ ਇੰਜਨ ਦੀ ਫੁੱਲ ਗਾਰੰਟੀ ਆਪਣੇ ਇਹ ਟਰੈਕਟਰ ਦੀ।
ਟਰੈਕਟਰ ਦੀ ਫੁੱਲ ਗਾਰੰਟੀ ਆ ਟਰੈਕਟਰ ਦੀ ਮਿੱਤਰੋ, ਗੇਅਰ ਇੰਜਨ ਦਾ ਪਿਆ ਚੰਗਾ।
ਹਾਂ, ਡਬਲ ਹੈ ਜੀ।
ਦਸ ਮਾਡਲ ਆ, ਤਿੰਨ ਲੱਖ ਤੇ ਚਾਲੀ ਹਜ਼ਾਰ ਰੁਪਏ ਡਿਮਾਂਡ ਆ। ਕਿੰਨੇ ਦਾ ਦੇਂਗਾ?
ਹਾਂ, ਇਹ ਦੇ ਦਾਂਗੇ ਜੀ ਆਪਾਂ ਤਿੰਨ ਲੱਖ ਤੇ ਪੱਚੀ ਹਜ਼ਾਰ ਦਾ।
ਤਿੰਨ ਲੱਖ ਤੇ ਪੱਚੀ ਹਜ਼ਾਰ ਦਾ ਇਹ ਮਿਲ ਜੂ, ਪੰਜਾਹ ਐਚ ਪੀ ਵਾਲਾ ਟਰੈਕਟਰ ਆ ਜੀ ਇਹ। ਮੋਬਾਈਲ ਨੰਬਰ ਕਿੰਨਾ ਦੱਸੋ?
ਪਚਾਨਵੇਂ ਅਠਾਰਾਂ ਛਿਆਲੀ ਅੱਠ ਜ਼ੀਰੋ ਜ਼ੀਰੋ ਦੋ ਮੇਰਾ ਨੰਬਰ ਹੈ ਜੀ।
ਹਾਂਜੀ, ਪਿੰਡ ਕਿਹੜਾ ਜੀ?
ਪਚਾਨਵੇਂ ਅਠਾਰਾਂ ਛਿਆਲੀ ਅੱਠ ਜ਼ੀਰੋ ਜ਼ੀਰੋ ਦੋ ਮੇਰਾ ਨੰਬਰ ਹੈ।
ਹਾਂਜੀ।
ਪਿੰਡ ਮੇਰਾ ਨਾਗੋਕੇ ਹੈ, ਸਰਸੇ ਕੋਲੇ।
ਹਾਂਜੀ,
ਆਪਾਂ ਟਰੈਕਟਰਾਂ ਤੇ ਲੋਨ ਵੀ ਕਰਾ ਦਿੰਨੇ ਆ, ਪੁਰਾਣੇ ਵੀ ਕੱਟ ਲੈਂਦੇ ਆ।
ਪੁਰਾਣੀ ਵੀ ਕੱਟ ਲੈਨੇ ਆ। ਠੀਕ ਹੈ ਸਰ,
ਤੇ ਕਿਸਾਨ ਟਰੈਕਟਰ ਸੇਲ ਦਾ ਪਿੱਛੇ ਦਾ ਆਪਣਾ ਬੋਰਡ ਲੱਗਿਆ ਹੋਇਆ ਘਰੇ।
ਠੀਕ ਹੈ।
ਹਾਂ,
ਨਾਗੋਕੇ ਪਿੰਡ ਆ ਸਰਸੇ ਦੇ ਕੋਲ ਮਿੱਤਰੋ, ਪੁਰਾਣਾ ਕੱਟਿਆ ਜਾਊ, ਲੋਨ ਦੀ ਸੁਵਿਧਾ ਵੀ ਹੈਗੀ ਆ, ਪੰਪ ਦੇ ਬਿਲਕੁਲ ਸਾਹਮਣੇ ਬੁੱਧਵਾਰ ਨੂੰ ਮਿਲੂ ਤੁਹਾਨੂੰ ਵੀਰ। ਬਾਕੀ ਨੰਬਰ ਸਕਰੀਨ ਦੇ ਉੱਤੇ ਲਾਤਾ, ਜਾਣਕਾਰੀ ਟਰੈਕਟਰਾਂ ਦੀ ਦਿੱਤੀ ਲਗਭਗ ਸਾਰੀ। ਫੋਨ ਲਾ ਕੇ ਹੁਣ ਰੇਟ ਤੁਸੀਂ ਕਰਨਾ, ਵੈਸੇ ਤਾਂ ਆਪਾਂ ਖਿੱਚ ਲਿਆ ਜਿੰਨਾ ਕੁ ਖਿੱਚਿਆ ਜਾਣਾ ਸੀ। ਤੇ ਦੱਬ ਕੇ ਵੀਡੀਓ ਕਰ ਦਿਓ ਸ਼ੇਅਰ। ਸੋ ਬਹੁਤ ਬਹੁਤ ਧੰਨਵਾਦ ਬਈ ਜੱਸੂ।
ਧੰਨਵਾਦ ਬਾਈ।